ਅਚਨਚੇਤ ਚਲੇ ਜਾਣਾ ਬਿਨਾਂ ਪਲੈਨਿੰਗ, ਪਰਿਵਾਰ ਨੂੰ ਕਿਸੇ ਚੀਜ਼ ਦਾ ਅੰਦਾਜ਼ਾ ਨਹੀਂ ਹੈ। ਨਿੱਕੀਆਂ ਨਿੱਕੀਆਂ ਸਾਡੀਆਂ ਸਾਡੀਆਂ ਉਹ ਭੈਣਾਂ, ਮਾਂ ਵਿਚਾਰੀ ਉੱਤੇ ਹੀ, ਕਿਉਂਕਿ ਉਹਨਾਂ ਨਾਲ ਬਹੁਤ ਵੱਡੀ ਅਣਹੋਣੀ ਹੋਈ ਹੈ। ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੈ ਕਾਂਗਰਸ ਪਾਰਟੀ ਨੂੰ, ਉਹਨਾਂ ਦੇ ਸਾਥੀਆਂ ਨੂੰ, ਸੰਗੀਆਂ ਨੂੰ, ਬੰਗੇ ਦੇ ਲੋਕਾਂ ਨੂੰ, ਲੇਕਿਨ ਕੀਤਾ ਕੁਝ ਨਹੀਂ ਜਾ ਸਕਦਾ। ਠਾਕੁਰ ਕੋ ਨਾਹੀ ਚਾਰਾ, ਠਾਕੁਰ ਕੀਜੇ ਨਾ ਸਮਝਕਾਰ। ਸਾਡਾ ਤਾਂ ਅਸੀਂ ਆਪਦੇ ਲੀਡਰ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਪਾਰਟੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਹਮੇਸ਼ਾ ਕਾਂਗਰਸ ਪਾਰਟੀ ਇਸ ਪਰਿਵਾਰ ਦੇ ਨਾਲ ਚਟਾਨ ਵਾਂਗ ਖੜੀ ਰਹੇ। ਉਹਨਾਂ ਨੂੰ ਤਾਂ ਨਹੀਂ ਮੋੜ ਕੇ ਲਿਆਇਆ ਜਾ ਸਕਦਾ, ਲੇਕਿਨ ਜਿੱਥੇ ਸਾਡੀ ਲੋੜ ਪਏਗੀ, ਸਾਡੀਆਂ ਭੈਣਾਂ ਦੇ ਨਾਲ ਤੇ ਸਾਡੇ ਮਾਤਾ ਜੀ ਨਾਲ ਅਸੀਂ ਚਟਾਨ ਦੇ ਵਾਂਗ।
ਕੋਈ ਕਿਉਂਕਿ ਕੱਲ ਦਾ ਦਿਨ ਕੋਲੇ
ਤਰਨ ਤਾਰਨ ਦੇ ਇਲੈਕਸ਼ਨ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਸੀਂ ਆਪਣੇ ਲੀਡਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ।
ਤੁਸੀਂ।
ਦੇ ਨਜ਼ਦੀਕੀ ਸਾਥੀ ਸਨ। ਉਹਨਾਂ ਦੇ ਸੁਰਗਵਾਸੀ ਪਿਤਾ ਨਾਲ ਵੀ ਮੈਨੂੰ ਤੇ ਕੰਮ ਕਰਨ ਦਾ ਮੌਕਾ ਮਿਲਿਆ। ਬਹੁਤ ਥੋੜੇ ਕਮਿਟਡ ਲੋਕ ਇਸ ਟਾਈਮ ਰਹਿ ਗਏ ਨੇ ਪਾਰਟੀਆਂ ਦੇ ਵਿੱਚ, ਜਿਹੜੇ ਕਿਸੇ ਆਈਡੀਓਲੋਜੀ ਨੂੰ ਸ- ਪੱਕੇ ਤੌਰ ਤੇ ਆਪਣੇ ਆਪ ਨੂੰ ਜੋੜ ਕੇ ਰੱਖਣ। ਹੁਣ ਵੀ ਵੇਖੋ, ਜਿਹੜੀ ਡੈਥ ਹੁੰਦੀ ਉਹਨਾਂ ਦੀ, ਤਰਨ ਤਾਰਨ ਦੀ ਬਾਈ ਇਲੈਕਸ਼ਨ, ਜਿਸ ਪਿੰਡ 'ਚ ਡਿਊਟੀ ਲੱਗੀ ਉੱਥੇ ਪੰਜ ਵਜੇ ਸਵੇਰੇ ਪਹੁੰਚ ਗਏ ਤੇ ਉੱਥੇ ਹੀ ਰਾਤ ਨੂੰ ਰਹੇ ਸੀ, ਉਹਦੇ 'ਚ ਹੀ ਅਟੈਕ ਹੋਇਆ, ਮੌਤ ਹੋਈ ਉਹਨਾਂ ਦੀ।
ਜੀ।
ਲੋਕਪ੍ਰਿਯ ਸਨ ਬਹੁਤ ਜ਼ਿਆਦਾ ਐਂਡ ਦੁਆਬੇ ਦੇ ਵਿੱਚ ਆਪਣੇ ਏਰੀਏ ਬੰਗੇ ਤੋਂ ਇਲਾਵਾ ਵੀ ਬਾਕੀ ਅਸੈਂਬਲੀ ਹਲਕਿਆਂ 'ਚ ਵੀ ਉਹਨਾਂ ਦਾ ਆਧਾਰ ਸੀ। ਇਸ ਕਿਸਮ ਦੇ ਬਹੁਤ ਥੋੜੇ ਸਾਥੀ ਨੇ। ਫੈਮਿਲੀ ਬੜੀ ਕਮਿਟਡ ਫੈਮਿਲੀ ਹੈ। ਮੈਨੂੰ ਪਤਾ ਹੈ ਉਹਨਾਂ ਦੇ ਪਿਤਾ ਜਿਹੜੇ ਨੇ, ਉਹ ਸਭ ਵੱਡੇ ਜਿਹੜੇ ਸੀ, ਉਹਨਾਂ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਆਪਣੀ ਮਹਾਨ ਆਹੂਤੀ ਦਿੱਤੀ। ਫਿਰ ਇਹ ਫੋਰਨ ਸਰਵਿਸਿਜ਼ ਵਿੱਚ ਕੰਮ ਕਰਦੇ ਸੀ, ਨੌਕਰੀ ਛੱਡ ਕੇ ਆਏ,
ਹੂੰ।
ਦੋ ਵਾਰ ਐਮਐਲਏ ਰਹਿ ਲਿਆ।
ਹੂੰ।
ਇੱਕ ਚੰਗੀ ਛਵੀ ਵਾਲੇ ਆਦਮੀ ਸੀ, ਠੰਡੇ ਸੁਭਾਅ ਦੇ ਸੀ, ਪਰ ਦ੍ਰਿੜਤਾ ਵਾਲੇ ਵੀ ਸੀ।
ਜੀ। ਜੀ।
ਜਦੋਂ ਕੋਈ ਪਾਰਟੀ ਦੇ ਇੰਟਰਸਟ ਨੂੰ ਕੋਈ ਹਰਟ ਕਰਦਾ ਸੀ ਤੇ ਕਿਸੇ ਹੱਦ ਤੱਕ ਵੀ ਜਾ ਸਕਦਾ। ਪੰਜਾਬ ਅਸੈਂਬਲੀ 'ਚ ਵੀ ਤੁਸੀਂ ਵੇਖਿਆ ਹੋਣਾ, ਇੱਕ ਵਾਰ ਇਸ ਕਿਸਮ ਦਾ ਅਹ, ਹਾਲਾਤ ਬਣੇ, ਜਿਹੜਾ ਸੀਨੀਅਰ ਮੋਸਟ ਲੀਡਰ ਵੀ ਸੀ ਆਪੋਜੀਸ਼ਨ ਪਾਰਟੀ ਦਾ, ਹਾਂ, ਜੋ ਜਿਹੜੇ ਵੀ ਸਨ, ਉੱਥੋਂ ਤੱਕ ਵੀ ਉਹਨਾਂ ਨੇ ਆਪਣੀ ਅਹ, ਜਿਹੜੀ ਮਨ ਦੀ ਭਾਵਨਾ ਸੀ ਉਹ ਕੱਢਣ ਤੋਂ ਭੈੜੇ ਨਹੀਂ ਪਏ।
ਜੀ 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 ਸਰ। ਜੀ।
ਬੜਾ ਵੱਡਾ ਲਾਸ ਹੈ ਜੀ ਪਾਰਟੀ ਨੂੰ ਤੇ ਵੀ ਵਰ ਲੁਕਿੰਗ ਫਾਰਵਰਡ। ਮੈਂ ਤੇ ਅਜੇ ਚੰਦ ਹਫ਼ਤੇ ਪਹਿਲੇ ਹੀ ਗੜ੍ਹੀ ਪਿੰਡ ਦੇ ਵਿੱਚ ਟੂਰਨਾਮੈਂਟ ਦੇ ਉੱਤੇ ਇਹਨਾਂ ਦੇ ਸੱਦੇ ਤੇ ਆਇਆ ਸੀ।
ਜੀ।
ਤਿਆਰੀ ਵਿੱਚ ਸਨ, ਐਤਕੀ ਇਲੈਕਸ਼ਨ ਲੜਾਂਗੇ ਤੇ ਜਿੱਤਾਂਗੇ ਵੀ ਪੱਕੇ। ਕਾਫੀ ਮੈਂ ਵੇਖਿਆ ਲੋਕਾਂ ਦਾ ਸਮਰਥਨ ਸੀ। ਹੁਣ ਵੀ ਅਸੀਂ ਜਿੱਥੇ ਜਿੱਥੇ ਵੀ ਟੱਪੇ ਆ, ਸਾਰੇ ਪਿੰਡਾਂ ਦੇ, ਨਗਰ ਦੇ ਬਾਹਰ ਲੋਕ ਇੰਤਜ਼ਾਰ ਵਿੱਚ ਸਨ ਕਦੋਂ ਉਹਨਾਂ ਦੀ ਸੀ।
ਜੀ ਜੀ।
ਬਹੁਤ ਵੱਡਾ ਲਾਸ ਹੈ ਜੀ, ਪਰਿਵਾਰ ਨੂੰ ਤੇ ਹੈ ਹੀ ਹੈ, ਬੱਚਿਆਂ ਨੂੰ, ਏਰੀਏ ਨੂੰ ਬਹੁਤ ਵੱਡਾ ਲਾਸ ਹੈ ਤੇ ਪਾਰਟੀ ਨੂੰ, ਇੰਡੀਅਨ ਨੈਸ਼ਨਲ ਕਾਂਗਰਸ ਬਹੁਤ ਵੱਡੀ ਸੱਟ ਪਹੁੰਚੀ, ਗਹਿਰੀ ਸੱਟ ਹੈ ਇਸ ਵਾਰ।
ਸਰ ਤੁਮ।
ਸਰਦਾਰ ਤਰਲੋਚਨ ਸਿੰਘ ਹੋਣੀ ਮੇਰੇ ਤੇ ਵੱਡੇ ਭਰਾ ਸੀਗੇ ਔਰ ਸਾਡਾ ਅੱਜ ਤੋਂ ਨਹੀਂ, ਜਦੋਂ ਤੋਂ ਮੇਰੇ ਫਾਦਰ ਤੇ ਚੌਧਰੀ ਸਾਹਿਬ ਵੱਡੇ ਐਮਐਲਏ ਤੇ ਮਿਨਿਸਟਰ ਵੀ ਇਕੱਠੇ ਬਣਦੇ ਰਹੇ ਤੇ ਸਾਡੇ ਪਰਿਵਾਰ ਵੀ ਤਕਰੀਬਨ ਅਸੀਂ ਇਕੱਠੇ ਹੀ ਆਪਣੀ ਜ਼ਿੰਦਗੀ ਦਾ ਬਹੁਤ ਸਾਰਾ ਹਿੱਸਾ ਜਿਹੜਾ ਇਕੱਠਿਆਂ ਤਰਲੋਚਨ ਹੋਣਾਂ ਦਾ ਤੇ ਸਾਡਾ ਰਿਹਾ। ਅੱਜ ਉਹਨਾਂ ਦੇ ਜਾਣ ਦਾ ਪਰਿਵਾਰ ਨੂੰ ਤੇ ਘਾਟਾ ਹੈਗਾ। ਇੱਕ ਸੱਚਾ ਸੁੱਚਾ ਕਾਂਗਰਸੀ ਪਰਿਵਾਰ ਜਿਹਨੇ ਹਮੇਸ਼ਾ ਹੀ ਕਾਂਗਰਸ ਦੀ ਗੱਲ ਕੀਤੀ ਔਰ ਟੈਰਰਿਜ਼ਮ ਦੇ ਟਾਈਮ 'ਚ ਵੀ ਕਿਤੇ ਡਰ ਨਹੀਂ ਸੀ। ਉਸ ਟਾਈਮ ਤੋਂ ਲੈ ਕੇ ਹੁਣ ਤੱਕ ਇਸ ਪਰਿਵਾਰ ਨੇ ਕਾਂਗਰਸ ਦੀ ਸੇਵਾ ਕੀਤੀ ਔਰ ਕੱਲ੍ਹ ਵੀ ਸੇਵਾ ਕਰਦੇ, ਕਾਂਗਰਸ ਦੀ ਕੰਪੇਨ ਕਰਦੇ ਉੱਥੇ ਇਹਨਾਂ ਨੇ ਆਖਰੀ ਜਿਹੜੇ ਸਵਾਸ ਲਏ। ਬਹੁਤ ਘੱਟ ਲੀਡਰਾਂ ਦੇ ਵਿੱਚ ਇਹ ਕੁਆਲਿਟੀਆਂ ਹੁੰਦੀਆਂ ਨੇ ਜੋ ਇਸ ਪਰਿਵਾਰ 'ਚ ਸੀ। ਅਸੀਂ ਸਾਰੇ ਬੈਠੇ ਪੁਰਾਣੀਆਂ ਗੱਲਾਂ ਕਰਦੇ ਰਹੇ। ਇਹ ਪੁਰਾਣੇ ਲੀਡਰ ਜਾਂ ਉਹਨਾਂ ਦੇ ਪਰਿਵਾਰ ਅੱਜ ਵੀ ਉਸੇ ਤਰ੍ਹਾਂ ਹੀ ਇੱਕ ਦੂਜੇ ਨੂੰ ਮਿਲਦੇ ਨੇ ਜਿਵੇਂ ਪੁਰਾਣੇ ਪਰਿਵਾਰ ਆਪਣੇ ਪਰਿਵਾਰ ਹੁੰਦੇ ਨੇ। ਤਰਲੋਚਨ ਹੋਣਾਂ ਦਾ ਜਾਣਾ ਬਹੁਤ ਹੀ ਮੇਰੇ ਲਈ ਖਾਸ ਕਰਕੇ ਦੁਖਦਾਇਕ ਹੈ ਕਿ ਇੱਕ ਚੰਗਾ ਸਾਥੀ, ਇੱਕ ਚੰਗਾ ਸਲਾਹ ਦੇਣ ਵਾਲਾ, ਇਕੱਠੇ ਅਸੀਂ ਐਮਐਲਏ ਵੀ ਰਹਿੰਦੇ ਰਹੇ ਹਾਂ ਦੋਨੋਂ, ਤੇ ਜੁਰਤ ਵਾਲਾ ਇੱਕ ਸਾਡੇ ਕੋਲ ਲੀਡਰ ਚਲਾ ਗਿਆ ਜੋ ਕਦੇ ਵੀ ਘਾਟਾ।